ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Mehsampuri. ਸੋ ਦੋਸਤੋ, ਅੱਜ ਅਸੀਂ ਮਹਿਤਪੁਰ ਜਿਹੜੀ ਸਾਡੀ ਪਾਰਕ ਆ, ਖੇਡ ਪਾਰਕ ਆ, ਮਾੜਾ ਦਿਖਾ ਦਿਓ ਜੀ, ਇਹਦੇ ਵਿੱਚ ਇਕੱਠੇ ਹੋਏ ਆ। ਕੁਦਰਤੀ ਮੇਰੇ ਨਾਲ ਮੇਰੇ ਦੋ ਸਾਥੀ ਮੌਜੂਦ ਹੈਗੇ। ਸੋ ਅੱਜ ਆਪਾਂ ਵਿਚਾਰ ਕਰਾਂਗੇ, ਇਹ ਦੋਵੇਂ ਮੇਰੇ ਜਿਹੜੇ ਦੋਸਤ ਆ, ਕਿਸਾਨ ਵੀਰ ਹੈ। ਸੋ ਆਪਾਂ ਵਿਚਾਰ ਕਰਾਂਗੇ ਕਿ ਮੌਜੂਦਾ ਜਿਹੜੀ ਸਾਡੀ ਫਸਲੀ ਪ੍ਰਣਾਲੀ ਹੈ, ਕਣਕ ਜਾਂ ਝੋਨਾ ਮੇਨ ਫ਼ਸਲ ਹੈ, ਜਾਂ ਥੋੜ੍ਹਾ ਬਹੁਤਾ ਮੱਕੀ ਜਾਂ ਗੰਨਾ ਜਾਂ ਥੋੜ੍ਹੀਆਂ ਬਹੁਤੀਆਂ ਦਾਲਾਂ ਜਾਂ ਜੋ ਵੀ ਸਰ੍ਹੋਂ ਵਗੈਰਾ ਬੀਜ ਹੋ ਰਹੀ ਹੈ ਪੰਜਾਬ ਦੇ ਵਿੱਚ, ਆਲੂ ਥੋੜ੍ਹੇ ਬਹੁਤੇ ਬੀਜ ਹੋ ਰਿਹਾ, ਥੋੜ੍ਹਾ ਬਹੁਤੇ ਸਬਜ਼ੀਆਂ ਦਾ ਕਾਸ਼ਤ ਹੁੰਦੀ ਹੈ। ਕੀ ਇਹ ਜਿਹੜੀ ਸਾਡੀ ਫ਼ਸਲ ਪ੍ਰਣਾਲੀ ਹੈ ਠੀਕ ਹੈ ਜਾਂ ਇਹਦੇ ਵਿੱਚੋਂ ਸਾਨੂੰ ਹੁਣ ਬਾਹਰ ਨਿਕਲਣ ਦੀ ਲੋੜ ਆ? ਸੋ ਦੋਸਤੋ, ਮੇਨ ਫਸਲਾਂ ਸਾਡੇ ਹਾੜ੍ਹੀ ਔਰ ਸਾਉਣੀ ਦੇ ਵਿੱਚ ਕਣਕ ਔਰ ਝੋਨਾ ਹਨ। ਸੋ ਇਹ ਫਸਲਾਂ ਦੇ ਝੋਨੇ 'ਤੇ ਖਾਸ ਤੌਰ 'ਤੇ ਬਹੁਤ ਵੱਡਾ ਏਰੀਆ ਪੰਜਾਬ ਦੇ ਵਿੱਚ ਬੀਜਿਆ ਜਾਂਦਾ ਔਰ ਜਦੋਂ ਸਾਉਣੀ ਦੀ ਫ਼ਸਲ ਹੁੰਦੀ ਹੈ, ਜੂਨ ਤੋਂ ਬਾਅਦ ਵਿੱਚ ਪੰਜਾਬ ਦੇ ਵਿੱਚ ਝੋਨਾ ਹੀ ਝੋਨਾ ਨਜ਼ਰ ਆਉਂਦਾ। ਔਰ ਇਸ ਕਰਕੇ ਕਿਉਂਕਿ ਉਹ ਫ਼ਸਲ ਜਿਹੜੀ ਹੈ ਬਹੁਤ ਵੱਡਾ ਪਾਣੀ ਮੰਗਦੀ ਹੈ ਅਤੇ ਪੂਰਾ ਪੰਜਾਬ ਜਦੋਂ ਝੋਨਾ ਲੱਗ ਜਾਂਦਾ ਤਾਂ ਇੱਕ ਛੱਪੜ ਦੀ ਜਿਹੜੀ ਹਾਲਤ ਵਿੱਚ ਆ ਜਾਂਦਾ ਔਰ ਉਹਦਾ ਕਰਕੇ ਜਿਹੜੀ ਨਮੀ ਬੜੀ ਵੱਧ ਜਾਂਦੀ ਹੈ ਔਰ ਉਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਗਰਮੀ ਇਸ ਕਰਕੇ ਪੈਂਦੀ ਹੈ ਔਰ ਹੋਰ ਬਹੁਤ ਸਾਰੀਆਂ ਸਮੱਸਿਆਵਾਂ, ਮੱਛਰ ਜਾਂ ਹੋਰ ਗਰਮੀ। ਇਸ ਵਾਰੀ ਜਿਹੜਾ ਪਿਛਲਾ ਸੀਜ਼ਨ ਲੰਘਿਆ, ਬਹੁਤ ਗਰਮੀ ਰਿਕਾਰਡ ਤੋੜ ਗਈ ਸੀ, ਜਿੱਥੇ ਏਸੀ ਵੀ ਕੰਮ ਨਹੀਂ ਸੀ ਕਰ ਰਹੇ। ਸੋ ਇਸ ਕਰਕੇ ਆਪਾਂ ਅੱਜ ਇਸ ਗੱਲ 'ਤੇ ਵਿਚਾਰ ਚਰਚਾ ਕਰਾਂਗੇ ਕੀ ਝੋਨੇ ਔਰ ਕਣਕ ਦਾ ਕੋਈ ਬਦਲ ਹੈਗਾ ਜਾਂ ਕਣਕ ਦਾ ਥੋੜ੍ਹਾ ਜਿਹਾ ਬਦਲ ਅਸੀਂ ਲੱਭ ਰਹੇ ਹਾਂ ਜਾਂ ਸਾਡੇ ਕਿਸਾਨ ਵੀਰਾਂ ਨੇ ਲੱਭਿਆ। ਸੋ ਮੈਂ ਇਹ ਗੱਲਬਾਤ ਬਾਰੇ ਵਿਚਾਰ ਚਰਚਾ ਕਰਨ ਵਾਸਤੇ ਗੁਰਸ਼ਰਨਪ੍ਰੀਤ ਸਿੰਘ ਜੀ ਰਾਜਨ ਸਾਹਿਬ ਨਾਲ ਗੱਲਬਾਤ ਕਰਾਂਗੇ। ਕੀ ਆਪਾਂ ਜਿਹੜਾ ਇਹ ਫਸਲੀ ਪ੍ਰਣਾਲੀ ਹੈ, ਫਸਲੀ ਭਿੰਨਤਾ ਵੱਲ ਨੂੰ ਜਾ ਸਕਦੇ ਹਾਂ ਜਾਂ ਸਰਕਾਰ ਵਿੱਚ ਵੀ ਸਾਡੀ ਮਦਦ ਕਰ ਸਕਦੀ ਹੈ ਜਾਂ ਨਹੀਂ ਕਰ ਰਹੀ? ਜੀ ਸਰ।
ਧੰਨਵਾਦ ਗੁਰਨਾਮ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹ ਕਰੰਟ ਵਿਸ਼ਾ ਚੱਕਿਆ, ਕਿਉਂਕਿ ਤੁਸੀਂ ਆਪ ਜਾਣੂ ਹੋ ਵੀ ਜਿਵੇਂ ਜਿਵੇਂ ਅਸੀਂ ਝੋਨਾ ਲਾ ਰਹੇ ਹਾਂ, ਪੰਜਾਬ ਦੀ ਧਰਤੀ ਬੰਜਰ ਹੋਈ ਜਾ ਰਹੀ ਹੈ, ਪਾਣੀ ਥੱਲੋਂ ਥੱਲੇ ਜਾ ਰਿਹਾ ਆ, ਹਰ ਸਾਲ 10 ਤੋਂ 20 ਫੁੱਟ ਪਾਣੀ ਥੱਲੇ ਜਾ ਰਿਹਾ ਆ। ਇਹ ਕਿਉਂ ਜਾ ਰਿਹਾ ਆ, ਇਹ ਵੀ ਆਪਾਂ ਨੂੰ ਪਤਾ ਆ ਵੀ ਕਿਉਂਕਿ ਸਾਡੇ ਕੋਲ ਝੋਨੇ ਦੀ ਫਸਲ ਤੋਂ ਬਿਨਾਂ ਅਜੇ ਤੱਕ ਕੋਈ ਬਦਲ ਨਹੀਂ ਹੈਗਾ। ਜਦੋਂ ਦੀ ਗ੍ਰੀਨ ਰੈਵੋਲਿਊਸ਼ਨ ਦੀ ਆਈ ਆ, ਜਦੋਂ ਦੀ ਇਹ ਹਰੀ ਕ੍ਰਾਂਤੀ ਆਈ ਆ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ, ਸਰਕਾਰ ਨੂੰ ਫੂਡ ਦੀ ਲੋੜ ਸੀ, ਸਰਕਾਰ ਨੂੰ ਫੂਡ ਦੀ ਲੋੜ ਸੀ, ਇਸ ਕਰਕੇ ਉਹਨਾਂ ਨੇ ਸਾਨੂੰ ਹਰੀ ਕ੍ਰਾਂਤੀ ਵਿੱਚ ਧੱਕ ਦਿੱਤਾ। ਜਦੋਂ ਧੱਕਿਆ ਤਾਂ ਉਹਦੇ ਨਾਲ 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 ਪੰਜਾਬ ਦੀ ਜਿਹੜੀ ਫਸਲ ਹੀ ਨਹੀਂ ਸੀਗੀ ਝੋਨਾ, ਉਹ ਸਾਨੂੰ ਅਡਾਪਟ ਕਰਵਾ ਦਿੱਤੀ ਗਈ। ਜਦੋਂ ਅਸੀਂ ਅਡਾਪਟ ਕਰ ਲਈ ਤਾਂ ਹਰ ਸਾਲ ਪਾਣੀ ਥੱਲੇ ਦਾ ਜਾਂਦਾ ਰਿਹਾ। ਅੱਜ ਦੇ ਜਿਹੜੇ ਹਾਲਾਤ ਨੇ ਉਹ ਇਸ ਤਰ੍ਹਾਂ ਬਣ ਚੁੱਕੇ ਆ ਵੀ ਝੋਨੇ ਤੋਂ ਬਿਨਾਂ ਸਾਨੂੰ ਕੋਈ ਹੋਰ ਕੁਝ ਬਦਲ ਹੀ ਨਹੀਂ ਦਿਸਦਾ। ਕਿਸਾਨ ਵੀ ਆਪਣੇ ਆਪ ਨੂੰ ਉਹਦੇ ਵਿੱਚ ਕੰਫਰਟ ਦੇ ਰੱਖਦਾ ਆ, ਕਿਉਂਕਿ ਉਹਨੂੰ ਸਿਕਿਉਰ ਇਨਕਮ ਮਿਲਦੀ ਆ। ਸਿਰਫ MSP ਝੋਨੇ 'ਤੇ ਹੀ ਮਿਲਦੀ ਆ ਜਾਂ ਕਣਕ 'ਤੇ ਮਿਲਦੀ ਆ, ਹੋਰ ਫਸਲਾਂ 'ਤੇ ਮਿਲਦੀ ਨਹੀਂ ਹੈਗੀ।
ਜੀ। ਸੋ MSP ਕੇਵਲ ਪੰਜਾਬ ਦੇ ਵਿੱਚ ਝੋਨੇ ਔਰ ਕਣਕ 'ਤੇ ਮਿਲਦੀ ਹੈ। ਇਸ ਕਰਕੇ ਵੀ ਇਹਨਾਂ ਫਸਲਾਂ ਵੱਲ ਜਿਹੜੇ ਸਾਡੇ ਕਿਸਾਨ ਵੀਰ ਆ, ਉਹਨਾਂ ਦਾ ਰੁਝਾਨ ਬਹੁਤ ਜ਼ਿਆਦਾ ਹੋਇਆ। ਔਰ ਜਿਹੜੀਆਂ ਛੋਟੀਆਂ ਫਸਲਾਂ, ਕਿਸੇ ਟਾਈਮ ਸਾਡੇ ਹੀ ਇਲਾਕੇ ਵਿੱਚ ਕਪਾਹ ਲੱਗਦੀ ਹੁੰਦੀ ਸੀ, ਮੂੰਗਫਲੀ ਲੱਗਦੀ ਹੁੰਦੀ ਸੀ, ਜੇ ਆਪਾਂ 1960-70 ਦੀ ਗੱਲ ਕਰ ਲਈਏ। ਹੋਰ ਨਿੱਕੀਆਂ ਨਿੱਕੀਆਂ ਫਸਲਾਂ, ਤਿਲ, ਦਾਲਾਂ ਜਾਂ ਛੋਲੇ ਬੀਜੇ ਜਾਂਦੇ ਸੀ।
ਬਾਜਰਾ ਬੀਜਿਆ ਜਾਂਦਾ ਸੀ। ਇਹ ਜਿਹੜੀਆਂ ਸਾਰੀਆਂ ਫਸਲਾਂ ਝੋਨੇ ਦੇ ਆਉਣ ਦੇ ਨਾਲ ਖਤਮ ਹੋ ਗਈਆਂ। ਔਰ ਇੱਕ ਝੋਨੇ ਨੂੰ ਜਿਵੇਂ ਰਾਜਨ ਜੀ ਨੇ ਦੱਸਿਆ ਵੀ ਹਰ ਸਾਲ 10 ਫੁੱਟ ਜਿਹੜਾ ਲੈਵਲ ਪਾਣੀ ਦਾ ਟੁੱਟ ਜਾਂਦਾ, ਜਾਣੀ ਆਪਾਂ ਸਿੱਧੇ ਤੌਰ 'ਤੇ ਕਹਿ ਦਈਏ ਵੀ 10 ਫੁੱਟ ਦਾ ਟੋਟਾ ਹਰੇਕ ਸਾਲ ਇੱਕ ਮੋਟਰ ਉੱਤੇ ਪੈ ਰਿਹਾ।
ਬਿਲਕੁਲ।
ਔਰ ਇਹ ਬਹੁਤ ਖਤਰਨਾਕ ਚੀਜ਼ ਆ, ਇਹਦਾ ਜਿਹੜਾ ਸਾਨੂੰ ਵੱਡਾ ਮੁੱਲ ਤਾਰਨਾ ਪੈ ਸਕਦਾ ਔਰ ਇਹ ਸਾਡੇ ਜਿਹੜੀ ਸਮਾਜ ਵਾਸਤੇ ਬੜੀ ਚੀਜ਼ ਘਾਤਕ ਸਿੱਧ ਹੋ ਰਹੀ ਹੈ। ਕਿਉਂਕਿ ਜਿਹੜਾ ਜਦੋਂ ਵੀ ਆਜ਼ਾਦੀ ਤੋਂ ਬਾਅਦ ਜਦੋਂ ਅਨਾਜ ਦੀ ਲੋੜ ਸੀ ਦੇਸ਼ ਨੂੰ, ਕਿਉਂਕਿ ਪੰਜਾਬ ਦੀ ਵੰਡ ਹੋਣ ਕਰਕੇ ਜਿਹੜਾ ਕਣਕ ਵਾਲਾ ਮੇਨ ਉਤਪਾਦਕ ਏਰੀਆ ਸੀ ਉਹ ਪਾਕਿਸਤਾਨ ਵਿੱਚ ਰਹਿ ਗਿਆ। ਸੋ ਉਸ ਟਾਈਮ ਪੰਜਾਬ ਹੀ ਪੰਜਾਬ ਸੀ ਜਿਹੜਾ ਹਿੰਦੁਸਤਾਨ ਨੂੰ, ਭਾਰਤ ਨੂੰ ਫੀਡ ਕਰ ਸਕਦਾ ਸੀ। ਸੋ ਇਸ ਕਰਕੇ ਉਸ ਸਮੇਂ ਦੀ ਸਰਕਾਰ ਨੇ ਇੱਥੋਂ ਜਿਹੜਾ ਇੰਡਸਟਰੀਅਲ ਪੈਕੇਜ ਸੀ ਉਹਦੇ ਵਿੱਚੋਂ ਪੰਜਾਬ ਨੂੰ ਬਾਹਰ ਕੱਢ ਕੇ ਇੱਥੇ ਕੇਵਲ ਤੇ ਕੇਵਲ ਖੇਤੀ ਪ੍ਰਧਾਨ ਜਿਹੜਾ ਇਹਨੂੰ ਸੂਬਾ ਬਣਾਇਆ ਗਿਆ ਔਰ ਇਹਦੇ ਵਾਸਤੇ ਗ੍ਰੀਨ ਰੈਵੋਲੂਸ਼ਨ ਸ਼ੁਰੂ ਕੀਤੀ ਗਈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਣਾਈ ਗਈ ਔਰ ਬਿਜਲੀ ਦੇ ਜਿਹੜੀਆਂ ਲਾਈਨਾਂ ਖਿੱਚ ਖਿੱਚ ਕੇ ਮੋਟਰਾਂ ਲਵਾ ਕੇ ਕਿਸਾਨਾਂ ਨੂੰ ਦਿੱਤੀਆਂ ਗਈਆਂ ਜੋ ਵੱਧ ਤੋਂ ਵੱਧ ਝੋਨਾ ਪੈਦਾ ਹੋ ਸਕੇ। ਲੇਕਿਨ ਹੁਣ ਜਿਹੜੀ ਸਥਿਤੀ ਇਹ ਪੈਦਾ ਹੋ ਗਈ ਹੈ ਕਿ ਝੋਨਾ ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਵੱਡੀ ਬਹੁਤਾਤ ਵਿੱਚ ਪੈਦਾ ਹੋ ਗਿਆ। ਸੋ ਜੇ ਇਸ ਵੇਲੇ ਆਪਾਂ ਬਫਰ ਸਟਾਕ ਦੀ ਗੱਲ ਕਰੀਏ ਤੇ ਲਗਭਗ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਆਪਣੀ ਜਿੰਨੀ ਲੋੜ ਆ ਉਹ ਤੋਂ 3 ਗੁਣਾ ਸਾਡੇ ਕੋਲ ਬਫਰ ਸਟਾਕ ਝੋਨੇ ਦਾ ਪਿਆ। ਔਰ ਇਹ ਜਿਹੜਾ ਆਪਣੇ Rice ਪੈਦਾ ਹੋ ਰਿਹਾ ਮੇਨਲੀ ਬਾਸਮਤੀ ਤੋਂ ਬਿਨਾਂ, ਇਹ ਬੜਾ ਹਲਕੀ ਕੁਆਲਿਟੀ ਵਾਲਾ, ਜਿਹਨੂੰ ਲੋਅਰ ਤਬਕਾ ਹੀ ਖਾਂਦਾ ਔਰ ਇਹਦੀ ਐਕਸਪੋਰਟ ਬਾਹਲੀ ਨਹੀਂ ਹੈਗੀ। ਸੋ ਇਸ ਕਰਕੇ ਸਾਡੇ ਉੱਤੇ ਬੜਾ ਵੱਡਾ ਬਰਡਨ ਹੋ ਗਿਆ ਵਾ, ਜਾਣੀ ਕਿ ਅਸੀਂ ਉਹ ਚੀਜ਼ ਪੈਦਾ ਕਰ ਰਹੇ ਹਾਂ ਜਿਹਦੀ ਡਿਮਾਂਡ ਹੈ ਨਹੀਂ ਗੀ। ਸੋ ਇਹ 'ਚ ਕੀ ਆਪਾਂ ਝੋਨੇ ਤੋਂ ਸਾਡਾ ਜਿਹੜਾ ਖਹਿੜਾ ਉਹ ਕਿਸੇ ਹੱਦ ਤੱਕ ਛੁੱਟ ਸਕਦਾ, ਤੇ ਜਾਂ ਕਣਕ ਦਾ ਜਿਹੜਾ ਬਦਲ ਲੋਕਾਂ ਨੇ ਥੋੜ੍ਹਾ ਜਿਹਾ ਲੱਭ ਲਿਆ? ਮੈਂ ਨਿੱਝਰ ਸਾਹਿਬ ਅੱਗੇ ਬੇਨਤੀ ਕਰੂੰਗਾ ਕਿ ਕਿਹੜੀਆਂ-ਕਿਹੜੀਆਂ ਫਸਲਾਂ ਕਣਕ ਨੂੰ ਛੱਡ ਕੇ ਆਪਣੇ ਏਰੀਆ ਵਿੱਚ ਬੀਜੀਆਂ ਜਾਣ ਲੱਗ ਪਈਆਂ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਜੀ ਇਸ ਤਰ੍ਹਾਂ ਹੀ ਜਿਵੇਂ ਕਣਕ ਨੂੰ ਛੱਡ ਕੇ ਸਾਡੇ ਕਿਸਾਨਾਂ ਨੇ ਕੁਛ ਆਪਣੀਆਂ ਫਸਲਾਂ ਨੂੰ ਅਪਣਾਇਆ ਵੀ ਜਿਵੇਂ ਕਣਕ ਦੇ ਵੱਢ ਦੇ ਵਿੱਚ ਝੋਨਾ ਹੀ ਲਾਇਆ ਜਾ ਸਕਦਾ ਆ, ਅਤੇ ਝੋਨੇ ਦੇ ਵੱਢ ਦੇ ਵਿੱਚ ਅਸੀਂ ਕੁਛ ਨਾ ਕੁਛ ਅਸੀਂ ਕਣਕ ਨੂੰ ਬੀਜਣ ਤੋਂ ਬਿਨਾਂ ਕੁਛ ਨਾ ਕੁਛ ਬੀਜ ਸਕਦੇ, ਜਿਵੇਂ ਕਿ ਆਲੂ ਲਾ ਸਕਦੇ ਹਾਂ, ਕੋਈ ਹਰਾ ਚਾਰਾ ਬੀਜ ਸਕਦੇ ਹਾਂ, ਉਸ ਤੋਂ ਉਪਰੰਤ ਮੱਕੀ ਲਾ ਸਕਦੇ ਹਾਂ, ਹੈ ਨਾ, ਇਹ ਦੋ ਤਿੰਨ ਫਸਲਾਂ ਬੀਜ ਸਕਦੇ।
ਮੱਕੀ ਲੱਗਦੀ
ਸਾਡੇ ਕੋਲ ਇਹ ਬਦਲ ਨਹੀਂ ਹੈਗਾ ਕਿ ਝੋਨੇ ਦੇ ਟਾਈਮ ਵਿੱਚ ਕਣਕ ਤੋਂ ਬਾਅਦ ਅਸੀਂ ਕੀ ਬੀਜੀਏ। ਜੇ ਕੋਈ ਇਹੋ ਜਿਹੀਆਂ ਫਸਲਾਂ ਹੈ ਵੀ ਆ, ਜੇ ਮੰਨ ਲਓ ਸਰਕਾਰ ਕੋਈ ਮੁਹੱਈਆ ਕਰਾਉਂਦੀ ਵੀ ਆ, ਤਾਂ ਉਸ ਦੇ ਮੰਡੀਕਰਨ ਬੜਾ ਔਖਾ ਹੋ ਜਾਂਦਾ ਜੀ, ਅਤੇ ਨਾ ਉਹਦੇ ਉੱਤੇ MSP ਵੀ ਕੋਈ ਨਹੀਂ ਦਿੱਤੀ ਜਾ ਰਹੀ ਜੀ।
ਜੀ ਜੀ,
ਸੋ ਇਸ ਕਰਕੇ ਝੋਨੇ ਦੀ ਸਰਕਾਰਾਂ ਪਾਣੀ ਦਾ ਤਾਂ ਦਿੱਕਤ ਕਹਿੰਦੀਆਂ ਇਹ ਲੈਵਲ ਥੱਲੇ ਜਾ ਰਿਹਾ, ਇਹਨੂੰ ਬਚਾਓ, ਪਰ ਕਿਸਾਨਾਂ ਦੇ ਵੀ ਵੱਸ ਦੀ ਗੱਲ ਨਹੀਂ, ਇਹ ਸਰਕਾਰਾਂ ਨੂੰ ਇਹਦਾ ਬਦਲ ਕੋਈ ਲੱਭ ਕੇ ਦੇਣਾ ਚਾਹੀਦਾ।
ਬਿਲਕੁਲ ਸਹੀ। ਸੋ ਝੋਨੇ ਨੂੰ ਬਦਲਣਾ ਕਿਸਾਨਾਂ ਦੇ ਵੱਸ ਦੀ ਇਕੱਲਿਆਂ ਦੀ ਗੱਲ ਨਹੀਂ ਹੈਗੀ, ਇਹਦੇ ਵਾਸਤੇ ਸਰਕਾਰਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਸੋ ਮੈਂ ਆਪਣੇ ਇਲਾਕੇ ਦੁਆਬੇ ਵਿੱਚ ਦੇਖਿਆ ਵੀ ਜਿਵੇਂ ਆਪਾਂ ਕਣਕ ਬੀਜਣੀ ਹੁੰਦੀ ਝੋਨਾ ਵੱਢ ਕੇ, ਕਣਕ ਦੀ ਜਗ੍ਹਾ ਲੋਕਾਂ ਨੇ ਬਹੁਤ ਸਾਰੀ ਇਸ ਵਾਰੀ ਆਲੂ ਬੀਜਿਆ, ਜਮੀ ਬੀਜੀ, ਗਾਜਰ ਬੀਜੀ, ਮਟਰ ਬੀਜੇ ਹੋਏ ਆ। ਇਸ ਕਰਕੇ ਕਣਕ ਦੀ ਫਸਲ ਮੈਨੂੰ ਲੱਗਦਾ ਵੀ 25% ਸ਼ਾਇਦ ਘੱਟ ਜਾਊਗੀ ਇਹ ਪਿਛਲੇ ਸਾਲਾਂ ਵਿੱਚ।
ਅੱਗੇ ਨੂੰ ਘੱਟ ਗਈ।
ਮੈਨੂੰ ਲੱਗ ਰਿਹਾ ਪਿਛਲੇ 2-3 ਸਾਲ 'ਚ 25 ਤੋਂ 30% ਜਿਹੜੀ ਕਣਕ ਦੀ ਫਸਲ ਘੱਟ ਰਹੀ ਹੈ।
ਔਰ ਇਹ ਫਸਲਾਂ ਬੀਜੀਆਂ ਜਾ ਰਹੀਆਂ ਕਿਉਂਕਿ ਕਈ ਵਾਰ ਹੁੰਦਾ ਵੀ ਮੰਨ ਲਓ ਆਲੂ ਦਾ ਰੇਟ ਬੇਸ਼ੱਕ ਪੂਰਾ ਨਹੀਂ ਮਿਲਦਾ, ਲੇਕਿਨ ਮੱਕੀ ਉਹਦਾ ਰੇਟ ਪੂਰਾ ਕਰ ਜਾਂਦੀ ਹੈ। ਕਿਸੇ ਸਾਲ ਮਟਰ ਵਧੀਆ ਝਾੜ ਦੇ ਜਾਂਦਾ, ਕਿਸੇ ਸਾਲ ਗਾਜਰ ਵਧੀਆ ਦੇ ਜਾਂਦੀ ਹੈ। ਸੋ ਕਣਕ ਦਾ ਜਿਹੜਾ 20, 25, 30% ਏਰੀਆ ਘਟਿਆ, ਉਹਦਾ ਕਰਕੇ ਕਣਕ ਦਾ ਰੇਟ ਜਿਹੜਾ ਮੈਨੂੰ ਲੱਗਦਾ ਵੀ 3000, 3200 ਰੁਪਇਆ ਇਸ ਵੇਲੇ ਹੋ ਚੁੱਕਿਆ। ਸੋ ਜੇ ਇਹ ਤੋਂ ਚੰਗੀ ਗੱਲ ਹੈ ਕੁਛ ਨਾ ਕੁਛ ਰੇਟ ਘਟਣਾ, ਰੇਟ ਵਧੀਆ ਹੋਣਾ ਔਰ ਫਸਲ ਦੇ ਥੱਲੇ ਰਕਬਾ ਘਟਣਾ, ਕਿਉਂਕਿ ਲਗਾਤਾਰ ਜੇ ਅਸੀਂ ਕਣਕ ਝੋਨਾ ਬੀਜਦੇ ਤਾਂ ਨਦੀਨ ਬੜੇ ਹੋ ਜਾਂਦੇ ਆ, ਫਸਲ ਦੀ ਕੁਆਲਿਟੀ ਹਲਕੀ ਹੋ ਜਾਂਦੀ। ਸੋ ਜਦੋਂ ਬਦਲ ਕੇ ਆਪਾਂ ਫਸਲ ਬੀਜਦੇ ਹਾਂ ਤਾਂ ਉਹਦਾ ਝਾੜ ਵਧੂਗਾ, ਕੁਆਲਿਟੀ ਵਧੂਗੀ। ਸੋ ਇਹ ਬੜੀ ਚੰਗੀ ਗੱਲ ਹੋ ਰਹੀ ਹੈ। ਲੇਕਿਨ ਰਾਜਨ ਜੀ, ਕੀ ਇਹ ਸੰਭਵ ਹੈਗਾ ਕਿ ਜਿਹੜਾ ਝੋਨਾ ਸਾਡੀ ਫਸਲ ਹੈਗੀ ਹੈ, ਜਿਵੇਂ ਆਪਾਂ ਇਹਦੇ ਇੱਕ ਨੁਕਸਾਨ ਤਾਂ ਦੱਸ ਦਿੱਤੇ ਕਿ ਜੇ ਅਸੀਂ ਫਸਲ ਬੀਜ ਰਹੇ ਹਾਂ, ਸਾਡਾ ਪਾਣੀ ਜਾ ਰਿਹਾ, ਬਿਮਾਰੀਆਂ ਬੁਰੀਆਂ ਵੱਧ ਰਹੀਆਂ ਫਸਲਾਂ ਦੀਆਂ, ਸਾਡਾ ਵਾਤਾਵਰਨ ਖਰਾਬ ਹੋ ਰਿਹਾ, ਗਰਮੀ ਪੈਦਾ ਹੋ ਰਹੀ ਹੈ, ਹੋਰ ਬਹੁਤ ਸਾਰੀਆਂ ਸਮੱਸਿਆਵਾਂ ਆ ਗਈਆਂ। ਕੀ ਇਹ ਪੋਸੀਬਿਲਿਟੀ ਹੈਗੀ ਵੀ ਅੱਜ ਦੀ ਦਿਨ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਅਗਲੇ ਸੀਜ਼ਨ ਝੋਨੇ ਦੇ ਥਾਂ ਕੋਈ ਫਸਲ ਹੋਰ ਬੀਜੀ ਜਾ ਸਕਦੀ ਹੈ ਜਾਂ ਕਿੰਨੇ ਪਰਸੈਂਟ ਬੀਜੀ ਜਾ ਸਕਦੀ ਹੈ?
ਬਿਲਕੁਲ, ਇਹ ਪੋਸੀਬਿਲਿਟੀ ਹੈਗੀ ਆ। ਹਰ ਸਾਲ ਭਾਰਤ 16.5 ਲੱਖ ਮੀਟ੍ਰਿਕ ਟਨ ਖਾਣ ਵਾਲੇ ਤੇਲਾਂ ਦੀ ਐਕਸਪੋਰਟ ਕਰਦਾ ਆ, ਸੌਰੀ, ਇੰਪੋਰਟ ਕਰਦਾ ਆ। ਦੇਖੋ, ਜਦੋਂ ਇੰਨੇ ਖਾਣ ਵਾਲੇ ਤੇਲ ਅਸੀਂ ਬਾਹਰੋਂ ਇੰਪੋਰਟ ਕਰ ਰਹੇ ਹਾਂ, ਤੇ ਕੀ ਉਹ ਸਾਡੀ ਧਰਤੀ ਨਹੀਂ ਸੀ ਉਗਾ ਸਕਦੀ? ਤੁਸੀਂ ਆਪ ਦੇਖਿਆ ਹੋਣਾ ਗੁਰਨਾਮ ਜੀ, ਪਹਿਲਾਂ ਆਪਣੇ ਇੱਥੇ ਮੂੰਗੀ ਵੀ ਹੁੰਦੀ ਸੀਗੀ, ਸਰ੍ਹੋਂ ਵੀ ਆਪਾਂ ਬੀਜਦੇ ਰਹੇ ਹਾਂ, ਠੀਕ ਹੈ ਨਾ, ਕਪਾਹ ਵੀ ਬੀਜਦੇ ਰਹੇ ਹਾਂ, ਤੇ ਹੁਣ ਜਦੋਂ ਦਾ ਝੋਨਾ ਆਇਆ ਆਪਾਂ ਇਹ ਸਾਰੀਆਂ ਫਸਲਾਂ ਬੰਦ ਕਰ ਦਿੱਤੀਆਂ।
ਜੀ ਜੀ
ਸੋ ਇਸ ਕਰਕੇ ਮੇਰੇ ਖਿਆਲ ਨਾਲ ਤਾਂ ਝੋਨੇ ਦੀ ਥਾਂ 'ਤੇ ਆਪਾਂ ਨੂੰ ਜੇ ਸਰਕਾਰ ਸਪੋਰਟ ਕਰੇ ਤੇ ਆਪਾਂ ਖਾਣ ਵਾਲੇ ਤੇਲਾਂ ਦੀਆਂ ਫ਼ਸਲ ਬੀਜ ਸਕਦੇ ਹਾਂ, ਠੀਕ ਹੈ ਨਾ, ਦਾਲਾਂ ਬੀਜ ਸਕਦੇ ਹਾਂ ਜਿਹੜੀਆਂ ਕਿ ਸਾਨੂੰ ਇੰਪੋਰਟ ਕਰਨੀਆਂ ਪੈ ਰਹੀਆਂ ਆ, ਤੇ ਨਾਲੇ ਤਾਂ ਸਾਡਾ ਇਹ 'ਚ ਫੋਰਨ ਕਰੰਸੀ ਬਚੂਗੀ, ਨਾਲੇ ਕਿਸਾਨਾਂ ਦਾ ਦੂਜਾ ਭਾਰ ਘਟੂਗਾ ਤੇ ਨਾਲੇ ਹੀ ਝੋਨੇ ਦਾ ਬਦਲ ਲੱਭ ਜੂਗਾ।
ਜੀ। ਸੋ ਦੋਸਤੋ, ਝੋਨੇ ਦੀ ਫਸਲ ਦਾ ਇੱਕ ਲੋਕਾਂ ਦਾ ਜਿਹੜਾ ਕੇਂਦਰਿਤ ਹੋਣਾ ਸੀ ਉੱਤੇ ਧਿਆਨ, ਉਹ ਵੀ ਇੱਕ ਕਾਰਨ ਵੱਡਾ ਹੈਗਾ ਕਿ ਇਹ ਮਸ਼ੀਨੀਕਰਨ ਝੋਨੇ ਦਾ ਹੋਇਆ ਹੋਇਆ ਕਿ ਲੇਬਰ ਜਾਂ ਮਸ਼ੀਨ ਉਹਨੂੰ ਬੀਜ ਦਿੰਦੀ ਹੈ ਔਰ ਉਸ ਤੋਂ ਬਾਅਦ ਕੰਬਾਈਨ ਕੱਟ ਦਿੰਦੀ ਹੈ। ਇਹ 'ਚ ਮੈਨੂਅਲ ਜਿਹੜੀ ਲੇਬਰ ਬਹੁਤ ਘੱਟ ਗਈ, ਇਸ ਕਰਕੇ ਵੀ ਲੋਕਾਂ ਨੇ ਜਿਹੜਾ ਝੋਨੇ ਵੱਲ ਵੱਧ ਧਿਆਨ ਦਿੱਤਾ। ਸੋ ਜਾਂ ਸਾਡਾ ਜਿਹੜਾ ਮਾਲਵਾ ਖੇਤਰ ਸੀ ਉਹਦੇ ਵਿੱਚ ਸੇਮ ਕਰਕੇ ਵੀ ਲੋਕਾਂ ਨੇ ਝੋਨੇ ਨੂੰ ਅਪਣਾ ਲਿਆ, ਕਿੰਨੂ ਵਗੈਰਾ ਜਿਹੜੀ ਬੜੀ ਸੋਹਣੀ ਚੀਜ਼ ਸੀ ਉਹ ਪੱਟ ਦਿੱਤੀ ਗਈ, ਨਰਮਾ ਵੀ ਉੱਥੇ ਛੱਡ ਦਿੱਤਾ ਗਿਆ। ਸੋ ਇਹ ਜਿਹੜੀਆਂ ਚੀਜ਼ਾਂ ਸੀ, ਅਸੀਂ ਫੋਕਸ ਹੋ ਗਏ ਇਕੱਲੇ ਝੋਨੇ 'ਤੇ, ਲੇਕਿਨ ਇਹਦੇ ਨੁਕਸਾਨ ਬੜੇ ਆ। ਸੋ ਜਿਵੇਂ ਮੇਰੇ ਸਾਥੀਆਂ ਨੇ ਇੱਥੇ ਦੱਸਿਆ ਵੀ ਆਪਾਂ ਨੂੰ ਥੋੜ੍ਹਾ ਥੋੜ੍ਹਾ ਜੇ ਸਰਕਾਰਾਂ ਮਦਦ ਕਰਨ, ਉਹਦਾ ਕਾਰਨ ਇਹ ਹੈ ਕਿ ਝੋਨੇ ਦਾ ਯੀਲਡ ਠੀਕ ਹੈ, ਝੋਨੇ 'ਤੇ ਜਿਹੜੀ ਫਸਲ ਆ ਉਹਦੇ 'ਤੇ ਖਰਚਾ ਘੱਟ ਆਉਂਦਾ ਕਿਸਾਨ ਦਾ ਤੇ ਪੈਸੇ ਚੰਗੇ ਬਣ ਜਾਂਦੇ ਸੀ। ਲੇਕਿਨ ਹੁਣ ਜਦੋਂ ਉਹਦੀ ਲੋੜ ਹੀ ਹੈ ਨਹੀਂ, ਮੰਗ ਹੀ ਹੈ ਨਹੀਂ, ਫਿਰ ਆਪਾਂ ਉਹਨੂੰ ਬੀਜਣ ਦਾ ਬੜਾ ਫਾਇਦਾ ਨਹੀਂ ਹੈਗਾ। ਸੋ ਲੇਕਿਨ ਇਹਦੇ ਵਿੱਚ ਦਾਲਾਂ ਵੀ ਬੀਜੀਆਂ ਜਾ ਸਕਦੀਆਂ, ਹੋਰ ਫਲ ਚੀਜ਼ਾਂ ਬੀਜੀਆਂ ਜਾ ਸਕਦੀਆਂ, ਲੇਕਿਨ ਜੇ ਸਰਕਾਰ ਉੱਤੇ ਥੋੜ੍ਹਾ ਬਹੁਤਾ ਬੋਨਸ ਦੇਵੇ, ਕੋਈ ਸਬਸਿਡੀ ਦੇਵੇ, ਫੇਰ ਹੀ ਕਿਸਾਨ ਵੀਰ ਇਹਦੇ 'ਤੇ ਧਿਆਨ ਦੇ ਸਕਦਾ, ਕਿਉਂਕਿ ਇਹ ਵੱਡੇ ਰੂਪ ਦੇ ਵਿੱਚ ਬਹੁਤ ਖਰਚੇ ਵਾਲੀ ਚੀਜ਼ ਹੈ, ਸਾਰਾ ਸਾਨੂੰ ਜਿਹੜਾ ਸਟਰਕਚਰ ਹੀ ਬਦਲਣਾ ਪੈਣਾ। ਸੋ ਇਹਦੇ ਵਾਸਤੇ ਕੋਲਡ ਸਟੋਰਾਂ ਦੀ ਲੋੜ ਪਊਗੀ, ਹੋਰ ਸਟੋਰਾਂ ਦੀ ਲੋੜ ਪਊਗੀ। ਲੇਕਿਨ ਕਿਸਾਨ ਵੀਰ ਵੀ ਇੱਧਰ ਧਿਆਨ ਦੇਣ, ਉਹ ਕਿਸਾਨ ਜਥੇਬੰਦੀਆਂ ਵੀ ਧਿਆਨ ਦੇਣ ਔਰ ਸਰਕਾਰ ਵੀ ਧਿਆਨ ਦੇਵੇ, ਫੇਰ ਹੀ ਪੋਸੀਬਿਲਿਟੀ ਹੈ ਕਿ ਅਸੀਂ ਜਿਹੜਾ ਮੌਜੂਦਾ ਸਾਡਾ ਕਣਕ ਝੋਨੇ ਵਾਲਾ ਫਸਲ ਚੱਕਰ ਹੈ, ਇਹਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਬਹੁਤ ਬਹੁਤ ਧੰਨਵਾਦ, thank you ਜੀ।